ਲੈ ਵੀ ਅਸੀਂ ਹੁਣ ਚੱਲ ਰਹੇ ਹਾਂ ਤਪੋਸਥਾਨ ਨੂੰ ਤੇ ਸੁਰੰਗਾਂ ਆ ਨੀਚੇ ਖਤਰਨਾਕ। ਆ ਦੇਖ ਲਓ, ਸੱਪ ਬੈਠਾ, ਸੱਪ ਦੇਖੋ ਕਿੱਡਾ ਬੜਾ।
ਹੈ
ਕੈਮਰਾ ਅਗਰ ਤੁਸੀਂ ਨੀਚੇ ਟੈਵੇ ਦਿਖਾਓ।
ਆਹਾ, ਇਹ ਨੀਚੇ ਸੱਪ ਬੈਠਾ, ਕਿੱਡਾ ਬੜਾ ਸੱਪ ਬੈਠਾ, ਦੇਖੋ ਤੇ ਉਹਦੇ ਕਿੱਡੇ ਨੂੰ ਸਰਾਲਾ ਚੱਲ ਕੇ। ਆਹ ਰਸਤਾ ਭਾਈ, ਇੱਧਰ ਨੂੰ ਜਾਣਾ ਹੁਣ। ਇਹ ਰਸਤਾ ਏ, ਇਹ ਰਸਤਾ ਜਾ ਰਿਹਾ ਜਿੱਧਰ ਨੂੰ ਰਸਤਾ ਦਿਖਦਾ। ਆ ਦੇਖੋ, ਕੁੜੀ ਰਸਤਾ ਭੁੱਲ ਗਈ।
ਦੇਖੋ।
ਉਹ ਰਸਤਾ ਪਿੱਛੇ ਨੂੰ ਜਾਣਾ ਉਹਦੇ ਵਿੱਚ ਨੂੰ। ਇਹਦੀ ਮੰਮੀ ਨੂੰ ਹੋ ਗਈ ਟੈਨਸ਼ਨ। ਉਹ ਦੇਖੋ ਪਿੱਛੇ ਉਹ ਸਭ ਤੋਂ ਪਿੱਛੇ ਬਜ਼ੁਰਗ ਬੰਦਾ ਜਿਹੜੀ 7 ਫੁੱਟ ਦਾ ਡੰਡਾ ਲੈ ਕੇ।
ਬਿੱਲਾ ਰਿਹਾ।
ਆ ਕੁੜੀ ਸਭ ਤੋਂ ਅੱਗੇ। ਸਵਾਮੀ ਜੀ ਮਹਾਰਾਜ ਕੀ ਜੈ। ਚਲੋ ਭਾਈ, ਇਹ ਸਾਡੀ ਫੌਜ ਹੈ, ਚੜ ਰਹੇ ਆ ਭਾਈ। ਆਹ ਰਸਤਾ ਹੁਣ ਤਪੋਸਥਾਨ ਸਵਾਮੀ ਜੀ ਦੀ ਕੁਟੀਆ ਦਾ। ਹੈਲੋ।
ਪਾਪਾ ਜੀ, ਕੈਮਰਾ ਇਸ ਸਾਈਡ।
ਮੈਂ ਕਿਹਾ ਤੈਨੂੰ ਗਿਰਨ ਨਹੀਂ ਦਿੰਦੇ ਅਸੀਂ।
ਕੈਮਰਾ ਥੋੜਾ ਇਸ ਸਾਈਡ ਨੂੰ ਕਰੋ ਤਾਂ ਕਿ ਇਸ ਸਾਈਡ ਦਾ ਵਿਊ ਆਵੇ।
ਓਕੇ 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 ਓਕੇ। ਲਓ ਜੀ, ਸਾਰੇ ਪਾਸੇ ਕ੍ਰਿਸ਼ਨਾ ਕਹਿ ਰਿਹਾ ਓਕੇ।
ਦੋਵੇਂ ਕੈਮਰੇ ਇਕੱਠੇ। ਇਸ ਸਾਈਡ ਵੀ ਫੋਨ ਕਰੋ।
ਹੈਲੋ।
ਇਸ ਸਾਈਡ ਫੋਨ ਕਰੋ ਤਾਂ ਕਿ ਇੱਧਰ ਵਿਊ ਦੇ ਤੁਹਾਡੀ।
ਓਕੇ, ਸਮਝ ਗਿਆ ਮਾਮਾ ਜੀ, ਸਮਝ ਗਿਆ। ਨਿਆਣੇ ਸਾਨੂੰ ਸਮਝਾ ਰਹੇ ਆ, ਕਹਿੰਦੇ ਇਸ ਸਾਈਡ ਨੂੰ ਘੁਮਾਓ, ਸਾਰਾ ਰਸਤਾ ਦਿਖੇ। ਆਜੂ, ਥੱਕਿਆ ਤਾਂ ਨਹੀਂ? ਓਏ, ਇੱਕ ਸਾਈਡ ਸਾਈਡ ਚੱਲ ਬਾਈ।
ਭਾਈ ਪਿੱਛੇ।
ਆ ਦੇਖੋ ਵੀ।
ਬਾਈ, ਕੁਰਾਲੀ ਵਾਲੇ ਨੇ ਸਭ ਤੋਂ ਪਿੱਛੇ ਸਭ ਤੋਂ ਜਵਾਨ ਬੰਦਾ।
ਇੱਕ ਬੰਦਾ ਪਿੱਛੇ ਵੀ ਚਾਹੀਏ, ਆਦਮੀ
ਪਿੱਛੇ ਬੰਦਾ ਆਦਮੀ ਚਾਹੀਏ।
ਚਾਚੂ, ਬੋਰਡ ਸੰਭਾਲ ਕੇ ਰੱਖਿਓ।
ਹਾਂ।
ਅੰਕਲ, ਚਾਚੂ ਦਾ ਬੋਰਡ ਸੰਭਾਲ ਕੇ ਰੱਖਿਓ।
ਬੋਲ ਵੀ ਆਸ਼ੂ।
ਬਾਤ ਗਿਣਨੇ ਵੀ ਆ ਕਦੀ ਕੋਈ ਬਾਤ।
ਆਸ਼ੂ ਦੇ ਬੋਲ ਨਹੀਂ ਹੋ ਰਿਹਾ। ਇਹ ਰਸਤਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸ਼ਿਵ ਸਵਰੂਪ ਆਤਮਾ ਕੈਲਾਸ਼ ਧਾਮ ਨਦੀ ਪਾਰ ਵਾਲੇ ਜੀ ਦਾ ਤਪੋਸਥਾਨ ਹੈ, ਸੋਲਨ ਤੋਂ ਲਗਭਗ 10 ਤੋਂ 12 ਕਿਲੋਮੀਟਰ ਅੱਗੇ।
10 ਦੇ ਬਾਰੇ।
ਉੱਪਰ ਹੋਰ ਵੀ ਜਿਹੜੇ ਆ ਉਹ ਕੁਰਾਲੀ ਨਿਵਾਸੀ ਆ ਰਹੇ ਆ। ਤੁਹਾਡੇ ਸਾਹਮਣੇ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਆ।
ਆ ਜਾਓ, ਆ ਜਾਓ।
ਕਿੰਨਾ ਕੁ ਰਹਿ ਗਿਆ ਜੀ?
ਬਸ।
ਖਤਮ ਜੀ। ਲੈ ਜੀ।
ਉਹ ਤਾਂ ਹੈ ਸਾਹਮਣੇ।
ਚਲੋ ਜੀ, ਪਹੁੰਚ ਗਏ ਜੀ। ਕਹਿ ਰਹੇ ਆ ਪਹੁੰਚ ਗਏ ਭਾਈ। ਬਾਕੀ
ਭਾਈ ਸਾਹਿਬ, ਮੈਂ ਤਾਂ ਥੱਕ
ਉਹ ਕਹਿੰਦੇ ਇੱਕ ਪਹਾੜੀ ਦੇ ਮੋੜ ਕੱਟੇ ਗੁਫਾ ਆ ਜਾਣੀ। ਚਲੋ ਜੀ।
बेटा, आओ थोड़े, कहाँ बहुत पत्ते फिसलते हैं। अरे बनाई।
ਪਾਪਾ।
ਪਾਪਾ, ਪਾਪਾ ਵੀ ਆ ਰਹੇ ਪਾਪਾ।
ਓਹੋ ਭਾਈ, ਹੁਣ ਤਾਂ ਸਾਹ ਚੜ੍ਹ ਗਿਆ ਤੇ ਆਵਾਜ਼ਾਂ ਬੜੀ ਵਧੀਆ ਵਧੀਆ ਆ ਰਹੀਆਂ ਤੇ ਥੱਕੇ ਤਾਂ ਨਹੀਂ ਹੈਗੇ, ਪਰ ਲੋਕ ਜ਼ਿਆਦਾਤਰ ਨੰਗੇ ਪੈਰੀ ਆ ਰਹੇ ਆ। ਲੋਕਾਂ ਦਾ ਕਹਿਣਾ ਹੈ ਵੀ ਪੱਤਿਆਂ ਦੇ ਨਾ ਬੂਟ ਸਲਿੱਪ ਕਰਦੇ ਆ, ਇਸ ਕਰਕੇ ਨੰਗੇ ਪੈਰੀ ਜ਼ਿਆਦਾ ਬੈਟਰ ਹੈ।
ਉਹ ਦਿਖਾਓ ਚੀਜ਼ਾਂ।
ਆਹ ਦੇਖ ਲਓ।
ਇਹਨਾਂ ਸਿਨੇਮੈਟਿਕ।
ਇੱਥੇ ਜਦੋਂ ਬਰਸਾਤ ਹੁੰਦੀ ਹੈ ਤੇ ਇੱਥੇ ਜਿਹੜਾ ਝਰਨਾ ਬਹੁਤ ਤੇਜ਼ ਆਉਂਦਾ।
ਇਹਨਾਂ ਸਿਨੇਮੈਟਿਕ ਸ਼ਾਟ ਐਡ ਕਰਿਓ।
ਆਹ ਤੁਹਾਨੂੰ ਆਹ ਸਾਡੀ ਫੌਜ ਆ ਰਹੀ ਹੈ। ਉਹ ਸਾਡਾ ਫੌਜੀ ਪਿੱਛੇ ਸਭ ਤੋਂ ਇੱਕ।
ਬੰਦੇ ਕਿੱਥੇ ਆ?
ਉਧਰ ਭਾਈ ਯਾਦ ਆ ਗਿਆ ਭਾਬੀ ਨੂੰ।
ਪਾਣੀ ਦੀ ਦਿੱਕਤ ਦੀ।
ਹਾਂਜੀ, ਉਹ ਕੁੜੀ ਸਭ ਤੋਂ ਅੱਗੇ, ਇਹ ਕੁੜੀਆਂ ਦੋ ਸਭ ਤੋਂ ਅੱਗੇ। ਆਹ ਦੇਖੋ, ਸੁੰਨਮਸਾਨ ਏਰੀਆ ਹੋਵੇ ਜੇ ਕੁਰਾਲੀ ਵਾਲੇ ਕੂਕਾਂ ਨਾ ਮਾਰੇ ਤਾਂ ਫਿਰ ਕੋਈ ਹੋ ਨਹੀਂ ਸਕਦਾ, ਫਿਰ ਤਾਂ ਇਸ ਯਾਤਰਾ ਦਾ ਕੋਈ ਫਾਇਦਾ ਹੀ ਨਹੀਂ। ਕਿਉਂ ਜੀ? ਤੇ ਇੱਥੇ ਕੁਰਾਲੀ ਵਾਲੇ ਮਿਲਦੇ ਆ, ਸਾਹ ਤਾਂ ਵੱਧ ਚੜਿਆ ਹੋਇਆ ਤੇ ਕੂਕਾਂ ਜ਼ਿਆਦਾ ਮਾਰਦੇ ਆ ਹੋ ਕਰਕੇ। ਚਲੋ ਜੀ, ਹੋਰ ਵੀ ਯਾਤਰਾ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਇਹ ਰਸਤਾ ਹੈ, ਜਿਹੜਾ ਜਾ ਰਿਹਾ ਜੰਗਲ ਟਾਈਪ ਰਸਤਾ ਹੈ, ਪਰ ਪੱਥਰ ਜਿਹੜੇ ਆ ਵਧੀਆ ਹੈ, ਪੈਰ ਟਿਕਦਾ, ਸਲਿੱਪ ਨਹੀਂ ਕਰਦਾ।
ਪੈਰ ਟਿਕਦਾ, ਸਲਿੱਪ ਨਹੀਂ ਕਰਦਾ।
ਸਲਿੱਪ ਨਹੀਂ ਕਰਦਾ ਹੈਗਾ।
ਸਹੀ ਗੱਲ ਹੈ।
ਟਿਕਦਾ ਹੈ, ਕਿਉਂ ਜੀ? ਜੇ ਬਰਸਾਤ ਪਈ ਹੋਵੇ ਫੇਰ ਕੁਝ ਹੋਰ ਹੋ ਸਕਦਾ ਹੈ। ਫਿਲਹਾਲ ਜਿਹੜੇ ਹੈ ਲੋਕ ਬਹੁਤ ਹੈ ਪਹੁੰਚੇ ਹੋਏ, ਆਵਾਜ਼ਾਂ ਤੁਹਾਡੇ ਸਾਹਮਣੇ ਹੀ ਹੈ।
ਲੋਕਾਂ ਦੀ ਆਵਾਜ਼ਾਂ ਨਹੀਂ ਹੈ, ਪਸ਼ੂ ਪੱਖੀਆਂ ਦੀ ਆਵਾਜ਼ਾਂ ਹੈ।
ਪਸ਼ੂ ਪੰਛੀਆਂ ਦੀ ਆਵਾਜ਼ਾਂ, ਸ਼ੇਰ ਚੀਤੇ ਦੀ ਆਵਾਜ਼ਾਂ।
ਭਾਈ, ਅੰਕਲ ਜੀ, ਭਾਈਜਾਨ ਉਰੇ ਸਲਿੱਪ ਕਰ ਜੇ ਕੋਈ।
ਕਰ ਜਵੇ, ਕਰ ਜਵੇ ਫਿਰ।
ਜਾਊਂਗਾ।
ਠੀਕ ਹੈ ਜੀ, ਫਿਰ ਅੱਗੇ ਹੋਰ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ।